ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਹੋਰ ਸੁਣਾਓ ਸਭ ਕੀ ਹਾਲ ਆ? ਸਭ ਠੀਕ ਠਾਕ ਹੋ? ਆਸ ਕਰਦਾ ਸਾਰੇ ਠੀਕ ਹੋਵੋਗੇ। ਔਰ ਅੱਜ ਦਾ ਮੈਂ ਟੌਪਿਕ ਤੁਹਾਡੇ ਨਾਲ ਜੋ ਵੀਡੀਓ ਸ਼ੇਅਰ ਕਰਨ ਜਾ ਰਿਹਾ ਉਹਦੇ ਉੱਪਰ ਡਰ, ਤੇ ਡਰ ਤੇ ਜਿੱਤ ਕਿਸ ਤਰ੍ਹਾਂ ਪਾਈ ਜਾ ਸਕਦੀ ਹੈ, ਉਹਦੇ ਬਾਰੇ ਆਪਣੀ ਗੱਲਬਾਤ ਰਹੇਗੀ। ਔਰ ਜਿਸ ਤਰ੍ਹਾਂ ਡਰ ਸਾਨੂੰ ਕੀ ਕੀ ਲੱਗਦਾ, ਡਰ ਕਿੱਥੇ ਕਿੱਥੇ ਸਾਨੂੰ ਡਰ ਲੱਗਦਾ? ਜਿਸ ਤਰ੍ਹਾਂ ਆਪਾਂ ਜਦੋਂ ਬਚਪਨ 'ਚ ਹੁੰਨੇ ਆ ਤੇ ਆਪਾਂ ਕੁਝ ਕਦਮ ਵੀ ਪੁੱਟਣ ਲੱਗਦੇ ਆ ਤੇ ਮਾਤਾ ਪਿਤਾ ਵੀ ਸਾਨੂੰ ਕਹਿ ਦਿੰਦੇ ਆ ਵੀ ਬੇਟਾ ਗਿਰ ਨਾ ਜਾਈਂ, ਡਿੱਗ ਨਾ ਜਾਈਂ। ਸਾਨੂੰ ਡਰ ਪੈਦਾ ਕਰਦੇ, ਸਾਡੇ ਅੰਦਰ ਡਰ ਆਉਂਦਾ। ਕਿਤੇ ਅਸੀਂ ਜਾਂਦੇ ਆ, ਡਾਕਟਰ ਕੋਲ ਜਾਂਦੇ ਹਾਂ ਦਵਾਈ ਲੈਣ, ਸਾਨੂੰ ਇੰਜੈਕਸ਼ਨ ਲੱਗਣ ਤੋਂ ਸਾਨੂੰ ਡਰ ਲੱਗਦਾ। ਥੋੜਾ ਵੱਡੇ ਹੁੰਨੇ ਆ, ਥੋੜਾ ਅੱਗੇ ਵਧਦੇ ਆ, ਸਕੂਲ, ਕਾਲਜ, ਯੂਨੀਵਰਸਿਟੀ 'ਚ ਜਾਂਦੇ ਆ, ਪੜ੍ਹਦੇ ਆ। ਪੜ੍ਹਨ ਦੇ ਵਿੱਚ ਪੇਪਰਾਂ ਦੇ ਸਮੇਂ ਵੀ ਸਾਨੂੰ ਡਰ ਲੱਗਦਾ ਕਿ ਸਾਡੇ ਕਿਤੇ ਨੰਬਰ ਘੱਟ ਨਾ ਆ ਜਾਣ, ਅਸੀਂ ਕਿਤੇ ਫੇਲ ਨਾ ਹੋ ਜਾਈਏ। ਸਾਨੂੰ ਫੇਲ ਹੋਣ ਤੋਂ ਬਹੁਤ ਸਾਰਾ ਡਰ ਲੱਗਦਾ। ਫਿਰ ਉਸ ਤੋਂ ਬਾਅਦ ਅਸੀਂ ਜੌਬ ਵਾਲੇ ਪਾਸੇ ਜਾਂਦੇ ਹਾਂ। ਜਦੋਂ ਜੌਬ ਤੇ ਜਾਂਦੇ ਹਾਂ, ਇੰਟਰਵਿਊ ਦੇਣ ਜਾਂਦੇ ਹਾਂ, ਸਾਨੂੰ ਉਦੋਂ ਵੀ ਬਹੁਤ ਸਾਰੇ ਡਰ ਲੱਗਦੇ ਵੀ ਇੰਟਰਵਿਊ ਵਿੱਚ ਪਤਾ ਨਹੀਂ ਸਿਲੈਕਟ ਹੋਵਾਂਗੇ ਜਾਂ ਨਹੀਂ ਹੋਵਾਂਗੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ। ਅਸੀਂ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ, ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਬਹੁਤ ਸਾਰਾ ਡਰ ਲੱਗਦਾ ਕਿ ਅਸੀਂ ਕਾਰੋਬਾਰ 'ਚ ਕਾਮਯਾਬ ਹੋ ਜਾਵਾਂਗੇ। ਕਾਰੋਬਾਰ ਦੇ ਵਿੱਚ ਅਸੀਂ ਪੈਸਾ ਇਨਵੈਸਟ ਕਰਨ ਲੱਗਦੇ ਹਾਂ ਤੇ ਇਨਵੈਸਟ ਕਰਨ ਤੋਂ ਪਹਿਲਾਂ ਕਈ ਵਾਰ ਸਾਨੂੰ ਡਰ ਲੱਗਦਾ ਕਿ ਜੋ ਪੈਸਾ ਅਸੀਂ ਇਨਵੈਸਟ ਕਰਨ ਜਾ ਰਹੇ ਹਾਂ, ਕੀ ਅਸੀਂ ਆਪਣੇ ਪੈਸੇ ਦੇ ਨਾਲ ਉਸ ਨਾਲ ਕਾਮਯਾਬ ਹੋ ਜਾਵਾਂਗੇ। ਇਹ ਸਾਨੂੰ ਬਹੁਤ ਸਾਰੇ ਇਸ ਤਰ੍ਹਾਂ ਦੇ, ਕੋਈ ਅਸੀਂ ਕੰਮ ਕਰਨ ਲੱਗਦੇ ਹਾਂ ਤੇ ਸਾਨੂੰ ਡਰ ਲੱਗਦਾ ਕਿ ਅਸੀਂ ਕਾਮਯਾਬ ਹੋ ਜਾਵਾਂਗੇ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਡਰ ਆ ਜੋ ਸਾਨੂੰ ਸਤਾਉਂਦੇ ਆ। ਪਰ ਡਰ ਦੇ ਉੱਪਰ ਕਿਸ ਤਰ੍ਹਾਂ ਹੈਵੀ ਹੋਇਆ ਜਾ ਸਕਦਾ? ਡਰ ਦੇ ਉੱਤੇ ਕਾਬਜ਼ ਕਿਸ ਤਰ੍ਹਾਂ ਹੋਇਆ ਜਾ ਸਕਦਾ? ਡਰ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ? ਮਹੱਤਵਪੂਰਨ ਗੱਲ ਇਹ ਹੈ, ਡਰ ਤੇ ਹਮੇਸ਼ਾ ਹੀ ਸਤਾਉਂਦਾ ਹੀ ਰਹਿੰਦਾ, ਹਮੇਸ਼ਾ ਡਰਾਉਂਦਾ ਹੀ ਰਹਿੰਦਾ। ਅਗਰ ਡਰ ਦੇ ਨਾਲ ਅਸੀਂ ਡਰਦੇ ਰਹਿੰਦੇ ਹਾਂ ਤੇ ਕਦੀ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦੇ, ਕਦੀ ਜ਼ਿੰਦਗੀ ਦੇ ਵਿੱਚ ਅਸੀਂ ਤਰੱਕੀ ਨਹੀਂ ਕਰ ਸਕਦੇ। ਡਰ ਦੇ ਉੱਪਰ ਜਿੱਤ ਪਾਉਣੀ ਪਏਗੀ ਸਾਨੂੰ। ਡਰ ਦੇ ਉੱਪਰ ਜਿੱਤ ਪਾਉਣ ਵਾਸਤੇ ਸਾਨੂੰ ਕੀ ਕਰਨਾ ਪਊਗਾ? ਸਾਡੇ ਕੋਲ ਹਿੰਮਤ ਹੋਣੀ ਚਾਹੀਦੀ ਆ। ਹਿੰਮਤ, ਅਗਰ ਸਾਡੇ ਕੋਲ ਹਿੰਮਤ ਹੈ ਕੁਝ ਕਰਨ ਦੀ, ਕਿਸੇ ਚੀਜ਼ ਨੂੰ ਸ਼ੁਰੂਆਤ ਕਰਨ ਦੀ, ਤੇ ਅਸੀਂ ਡਰ ਦੇ ਉੱਪਰ ਜਿੱਤ ਪਾ ਸਕਦੇ ਹਾਂ। ਅਗਰ ਅਸੀਂ ਹਿੰਮਤ ਨਹੀਂ ਰੱਖਦੇ ਤੇ ਸਾਡੇ ਕੋਲ ਦੋ ਆਪਸ਼ਨਾਂ ਹੁੰਦੀਆਂ, ਜਾਂ ਤੇ ਭੇਡਾਂ ਦੀ ਤਰ੍ਹਾਂ ਜੀਣਾ ਸਿੱਖ ਲਓ ਤੇ ਜਾਂ ਸ਼ੇਰ ਦੀ ਤਰ੍ਹਾਂ ਜੀਣਾ ਸਿੱਖ ਲਓ। ਤੁਹਾਡੇ ਅੰਦਰ ਆ, ਤੁਸੀਂ ਕੀ ਬਣ ਕੇ ਜੀਣਾ ਚਾਹੁੰਦੇ ਹੋ। ਜੇ ਤੇ ਸ਼ੇਰ ਆ, ਤੇ ਸ਼ੇਰ ਦੀ ਤਰ੍ਹਾਂ ਜ਼ਿੰਦਗੀ ਨੂੰ ਜੀਵਾਂਗੇ ਤੇ ਸਾਡੇ ਤੋਂ ਡਰ ਸਾਰੇ ਸਾਡੇ ਤੋਂ ਦੂਰ ਹੋ ਜਾਣਗੇ। ਯਾਨੀ ਕਿ ਕੋਈ ਕੰਮ ਕਰਨਾ ਤੇ ਉਹਦੇ ਵਾਸਤੇ ਰਿਸਕ ਲੈਣਾ ਸਿੱਖੋ। ਅਗਰ ਅਸੀਂ ਰਿਸਕ ਨਹੀਂ ਲਵਾਂਗੇ ਤਾਂ ਅਸੀਂ ਕਦੇ ਵੀ ਅਗਾਂਹ ਨਹੀਂ ਵਧਾਂਗੇ। ਮੋਸਟਲੀ ਬਹੁਤ ਸਾਰੇ ਲੋਕ ਕਹਿੰਦੇ ਆ, ਸਾਨੂੰ ਰਿਸਕ ਲੈਣ ਤੋਂ ਡਰ ਲੱਗਦਾ।
ਦੋਸਤੋ, ਅਸਲੀ ਕਾਮਯਾਬੀ ਸਾਡੇ ਰਿਸਕ ਲੈਣ ਦੇ ਵਿੱਚ ਹੈਗੀ ਆ, ਨਾ ਕਿ ਡਰ ਦੇ ਵਿੱਚ ਹੈਗੀ ਆ। ਕਦੀ ਵੀ ਡਰ ਦੇ ਅੰਦਰ ਕੋਈ ਵੀ ਕਾਮਯਾਬੀ ਨਹੀਂ ਛੁਪੀ ਹੋਈ। ਡਰ ਤੋਂ ਅੱਗੇ ਵਧਣਾ ਤੇ ਸਾਨੂੰ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਰਿਸਕ ਲੈਣੇ ਪੈਣਗੇ। ਸਾਨੂੰ ਅਗਾਂਹ ਵਧਣ ਵਾਸਤੇ ਰਿਸਕ ਲੈਣੇ ਪੈਣਗੇ। ਜਿਸ ਤਰ੍ਹਾਂ ਹੁਣ ਮੈਂ ਜੇ ਕਹਾਂ ਬਈ ਨੌਕਰੀ ਤੇ ਇੰਟਰਵਿਊ ਦੇਣ ਵਾਸਤੇ ਕਾਹਦਾ ਰਿਸਕ ਹੈ? ਪਰ ਸਾਨੂੰ ਡਰ ਨੂੰ ਦੂਰ ਕਰਕੇ ਇੰਟਰਵਿਊ ਦੇਣ ਜਾਣਾ ਪਊਗਾ। ਬਹੁਤ ਸਾਰੇ ਬੱਚੇ ਸਾਡੇ ਫੌਜ 'ਚ ਭਰਤੀ ਹੋਣ ਜਾਂਦੇ ਆ। ਅਗਰ ਕਹੀਏ ਅਸੀਂ ਹੋ ਨਹੀਂ ਸਕਦੇ ਤੇ ਉਹ ਨਹੀਂ ਹੋਣਗੇ ਡਰ ਦੇ ਨਾਲ ਹੀ। ਅਗਰ ਉਹ ਜਾ ਕੇ ਇੰਟਰਵਿਊ ਦੇ ਵਿੱਚ, ਫੌਜ ਦੀ ਇੰਟਰਵਿਊ ਦੇ ਵਿੱਚ ਜਾ ਕੇ ਜੋ ਕੁਝ ਵੀ ਉੱਥੇ ਹੁੰਦਾ ਵਾ, ਸਾਰੀਆਂ ਚੀਜ਼ਾਂ, ਗੇਮਾਂ ਗਾਮਾਂ ਜੋ ਕੁਝ ਵੀ ਹੁੰਦਾ, ਸਾਰੀਆਂ ਚੀਜ਼ਾਂ ਪੂਰੀਆਂ ਕਰਦੇ ਆ ਤੇ ਕੁਝ ਲੋਕ ਫਿਰ ਵੀ ਸਿਲੈਕਟ ਹੋ ਜਾਂਦੇ ਆ, ਜਿਹੜੇ ਪੂਰੇ 100% ਡਰ ਨੂੰ ਪਿੱਛੇ ਰੱਖ ਕੇ ਪੂਰੀ ਇਮਾਨਦਾਰੀ ਦੇ ਨਾਲ ਆਪਣਾ ਪੂਰਾ 100% ਉੱਥੇ ਦੇ ਦਿੰਦੇ ਆ, ਉਹ ਕਾਮਯਾਬ ਹੋ ਜਾਂਦੇ ਆ, ਜੌਬ ਮਿਲ ਜਾਂਦੀ ਹੈ। ਬਹੁਤ ਸਾਰੇ ਲੋਕ ਸੋਚਦੇ ਆ ਅਸੀਂ ਕੋਈ ਕਾਰੋਬਾਰ ਖੋਲ੍ਹੀਏ, ਫਿਰ ਅਗਲਾ ਡਰ ਸਤਾਉਂਦਾ, ਨਹੀਂ, ਪੈਸੇ ਖਰਾਬ ਨਾ ਹੋ ਜਾਣ, ਸਾਡਾ ਰਿਸਕ ਹੋਊਗਾ ਬਹੁਤ ਵੱਡਾ, ਰਹਿਣ ਦਿਓ, ਅਸੀਂ ਕਾਰੋਬਾਰ ਨਹੀਂ ਖੋਲ੍ਹਣਾ। ਉਹ ਡਰ ਜਾਂਦੇ ਆ, ਉਹ ਰਿਸਕ ਨਹੀਂ ਲੈਂਦੇ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਕਹਿੰਦੇ ਕੋਈ ਗੱਲ ਨਹੀਂ, ਕਾਰੋਬਾਰ ਖੋਲ੍ਹੋ, ਖੋਲ੍ਹਾਂਗੇ ਤੇ ਪਤਾ ਲੱਗੂਗਾ ਵੀ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਸਾਨੂੰ ਕਾਰੋਬਾਰ ਖੋਲ੍ਹ ਕੇ ਹੀ ਪਤਾ ਲੱਗੇਗਾ। ਸਾਨੂੰ ਡਰ ਤੋਂ ਅੱਗੇ ਵਧਣਾ ਪਏਗਾ, ਸਾਨੂੰ ਅੱਗੇ ਨਿਕਲਣਾ ਪਏਗਾ, ਸਾਨੂੰ ਰਿਸਕ ਲੈਣਾ ਪਏਗਾ। ਰਿਸਕ ਦੇਖੋ, ਅੱਜ ਆਪਾਂ ਘਰੋਂ ਨਿਕਲੇ, ਸਵੇਰੇ ਕੰਮ ਤੇ ਨਿਕਲੇ ਆਂ, ਘਰੋਂ ਨਿਕਲਦੇ ਜਦੋਂ ਕਿਤੇ ਚੱਲਦੇ ਆਂ ਤੇ ਸਾਡਾ ਰਿਸਕ ਸਟਾਰਟ ਹੋ ਜਾਂਦਾ। ਚਾਹੇ ਮਜ਼ਦੂਰ 8 ਘੰਟੇ ਜੌਬ ਕਰਨ ਗਿਆ, ਚਾਹੇ ਕੋਈ ਜੌਬ ਤੇ ਗਿਆ, ਚਾਹੇ ਕੋਈ ਦਿਹਾੜੀਦਾਰ ਗਿਆ, ਚਾਹੇ ਕੋਈ ਆਟੋ ਵਾਲਾ ਗਿਆ, ਚਾਹੇ ਕੋਈ ਆਪਾਂ ਕਾਰ ਤੇ ਡਰਾਈਵ ਕਰ ਰਹੇ ਹਾਂ ਕਿਤੇ, ਲਾਈਫ ਦੇ ਵਿੱਚ ਰਿਸਕ ਤੇ ਹਮੇਸ਼ਾ ਹੈਗਾ। ਇਸ ਕਰਕੇ ਇਹ ਜਿਹੜੇ ਸਾਰੇ ਡਰ ਅਗਰ ਅਸੀਂ ਸਾਈਡ ਤੇ ਕਰਕੇ ਚੱਲਦੇ ਹਾਂ ਤੇ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਵੱਲੇ ਵਧ ਸਕਦੇ ਹਾਂ। ਉਹਦੇ ਵਾਸਤੇ ਸਾਨੂੰ ਹਿੰਮਤ ਹੋਣਾ ਬਹੁਤ ਜ਼ਰੂਰੀ ਆ। ਕਈ ਲੋਕ ਨਵਾਂ ਕੰਮ ਸ਼ੁਰੂ ਕਰਨ ਤੋਂ ਬਹੁਤ ਸਾਰਾ ਡਰਦੇ ਆ। ਕਈ ਲੋਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣ ਲੱਗਿਆਂ ਬਹੁਤ ਸਾਰਾ ਡਰ ਕਰਦੇ ਆ। ਕੋਈ ਲੋਕ ਇੱਕ ਕੰਮ ਕਰਦੇ ਸੀ, ਉਹਨੂੰ ਡਰ ਲੱਗਦਾ ਕਿਤੇ ਮੈਂ ਦੂਸਰਾ ਕੰਮ ਕਰ ਲਿਆ ਤੇ ਮੈਂ ਕਿਤੇ ਫੇਲ ਨਾ ਹੋ ਜਾਵਾਂ, ਮੈਂ ਕਿਤੇ ਪਿੱਛੇ ਨਾ ਰਹਿ ਜਾਵਾਂ, ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਲੋਕ ਮੇਰੇ ਤੋਂ ਪਿੱਛੇ ਤੇ ਨਹੀਂ ਹੋ ਜਾਣਗੇ। ਨਹੀਂ ਦੋਸਤ, ਇਹਨਾਂ ਸਾਰੇ ਡਰਾਂ ਨੂੰ ਪਿੱਛੇ ਛੱਡ ਕੇ ਅਗਰ ਅਗਾਂਹ ਵਧੂ ਸੋਚ ਆਪਾਂ ਰੱਖਦੇ ਹਾਂ ਤੇ ਆਪਾਂ ਅਗਾਂਹ ਵਧ ਜਾਂਗੇ। ਲੋਕ ਫਿਰ ਜਦੋਂ ਤੁਸੀਂ ਕਾਮਯਾਬ ਹੋਵੋਗੇ, ਲੋਕ ਫਿਰ ਤੁਹਾਡੇ ਨਾਲ ਉਹੀ ਖੜੇ ਹੋਣਗੇ ਜਿਹੜੇ ਤੁਹਾਨੂੰ ਕਹਿਣਗੇ, ਤੁਹਾਨੂੰ ਕਹਿਣ ਦਾ ਡਰ ਹੋਵੇਗਾ ਵੀ ਇਹ ਕੀ ਕੀਤਾ ਤੂੰ।
ਹਮੇਸ਼ਾ ਨਵੀਂ ਓਪਰਚੁਨਿਟੀ ਨੂੰ ਸਮੇਂ ਦੇ ਨਾਲ ਤੁਹਾਨੂੰ ਆਪਣੇ ਆਪ ਨੂੰ ਬਦਲਾਅ ਕਰਕੇ ਅਗਰ ਚੱਲਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀ ਕਾਮਯਾਬੀ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਆ ਸਕਦੀ ਹੈ। ਅਗਰ ਅਸੀਂ ਸਮੇਂ ਦੇ ਨਾਲ ਨਹੀਂ ਬਦਲਦੇ ਤੇ ਸਾਡੀ ਕਾਮਯਾਬੀ ਪਿੱਛੇ ਰਹਿ ਸਕਦੀ ਹੈ। ਉਹੀ ਡਰ ਸਾਨੂੰ ਸਤਾਉਂਦਾ ਵੀ ਜੇ ਅਗਰ ਅਸੀਂ ਬਦਲ ਗਏ ਤਾਂ ਲੋਕ ਕਹਿਣਗੇ, "ਆਹ ਕੀ ਕਰ ਲਿਆ, ਹੁਣ ਕੀ ਕਰ ਲਿਆ ਤੂੰ?" ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਸਾਨੂੰ ਰਹਿਣਾ ਪਊਗਾ। ਅਗਰ ਜਦੋਂ ਅਸੀਂ ਕੁਝ ਕਰ ਲੈਂਦੇ ਹਾਂ ਤੇ ਉਸ ਕਰਨ ਤੋਂ ਬਾਅਦ ਸਾਨੂੰ ਇੱਕ ਜਿੱਦ ਠਾਣ ਲੈਣੀ ਚਾਹੀਦੀ ਆ ਵੀ ਹੁਣ ਜੋ ਮੈਂ ਕੀਤਾ ਵਾ, ਮੈਂ ਇਹਨੂੰ ਕਰਕੇ ਰਹਾਂਗਾ, ਇਹਦੇ ਵਿੱਚ ਕਾਮਯਾਬ ਹੋ ਕੇ ਰਵਾਂਗਾ। ਹਮੇਸ਼ਾ ਜਿੱਦੀ ਵਿਅਕਤੀ ਹੀ ਇਤਿਹਾਸ ਰਚਦਾ ਜੇ, ਯਾਦ ਰੱਖੋ। ਜਿੱਦ ਜਿਹੜੀ ਹੈ ਨਾ, ਜਦੋਂ ਵੀ ਕੁਝ ਕਰਨ ਦੀ ਜਿੱਦ ਕਰ ਲਈ, ਠਾਣ ਲਿਆ ਵੀ ਹੁਣ ਮੈਂ ਆਹ ਕਰਨਾ, ਕਰਕੇ ਰਹਿਣਾ ਤੇ ਕਰਕੇ ਦਿਖਾਉਣਾ, ਉਦੋਂ ਤੁਹਾਡੀ ਜਿੱਦ, ਜਦੋਂ ਤੁਸੀਂ ਠਾਣ ਲਿਆ ਔਰ ਕਰਨਾ ਸਟਾਰਟ ਕਰਤਾ, ਸਮਝ ਲਓ ਤੁਹਾਡੀ ਜਿੱਤ ਉਦੋਂ ਹੀ ਤੈਅ ਹੋ ਜਾਂਦੀ ਆ। ਬਸ ਤੁਹਾਡਾ ਉਹਦੇ ਵਿੱਚ ਐਕਸ਼ਨ ਜਿਹੜਾ ਹੋਣਾ ਵਾ, ਉਹ ਬਾਕੀ ਆ। ਤੇ ਜਿਸ ਦਿਨ ਤੁਸੀਂ ਐਕਸ਼ਨ ਦੇ ਮੂਡ ਦੇ ਵਿੱਚ ਆ ਗਏ, ਜਿਸ ਦਿਨ ਤੁਸੀਂ ਐਕਸ਼ਨ ਦੇ ਮੂਡ ਦੇ ਵਿੱਚ ਆ ਜਾਂਦੇ ਹੋ ਤੇ ਉਸ ਜਿੱਦ ਦੇ ਉੱਤੇ, ਉਸ ਵਰਕ ਦੇ ਉੱਤੇ, ਕੰਮ ਦੇ ਉੱਪਰ ਵਰਕ ਕਰਨਾ ਸਟਾਰਟ ਕਰ ਦਿੰਦੇ ਹੋ, ਤੁਹਾਡੀ ਕਾਮਯਾਬੀ ਉਸੇ ਵੇਲੇ ਸਟਾਰਟ ਹੋ ਜਾਂਦੀ ਹੈ। ਪਰਮਾਤਮਾ ਤੁਹਾਡੀ ਕਾਮਯਾਬੀ ਉਸੇ ਵੇਲੇ ਲਿਖ ਦਿੰਦਾ ਵੀ ਹਾਂ, ਤੁਸੀਂ ਕਾਮਯਾਬ ਹੋ। ਬਟ ਸਾਨੂੰ ਉੱਥੇ ਪਹੁੰਚਣ ਵਾਸਤੇ ਆਪਣੀ ਜਿੱਦ ਨੂੰ ਪੱਕਾ ਰੱਖਣਾ ਪਏਗਾ ਔਰ ਆਪਣੇ ਟਾਈਮ ਨੂੰ ਇਨਵੈਸਟ ਕਰਨਾ ਪਏਗਾ। ਹੋ ਸਕਦਾ ਟਾਈਮ ਔਰ ਪੈਸਾ ਦੋਵੇਂ ਹੀ ਚੀਜ਼ਾਂ ਇਨਵੈਸਟ ਕਰਨੀਆਂ ਪੈਣ। ਹੋ ਸਕਦਾ ਲੋਕਾਂ ਦੀਆਂ ਗੱਲਾਂ ਨੂੰ ਵੀ ਸਾਨੂੰ ਸੁਣਨਾ ਪਵੇ, ਸਾਨੂੰ ਉਹਨਾਂ ਚੀਜ਼ਾਂ ਨੂੰ ਵੀ ਇਗਨੋਰ ਕਰਨਾ ਪਏਗਾ। ਇਹ ਡਰ ਸਾਨੂੰ ਸਤਾਉਂਦੇ ਆ ਵੀ ਲੋਕ ਕੀ ਕਹਿਣਗੇ, ਕਿਸੇ ਦੀ ਗੱਲ ਤੋਂ ਅਸੀਂ ਡਰੀਏ, ਕੋਈ ਸਾਨੂੰ ਡਰਾਵੇ ਵੀ ਤੂੰ ਇਹ ਕੀ ਕਰ ਲਿਆ। ਤੇ ਉਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਸਾਈਡ ਤੇ ਰੱਖ ਕੇ ਤੁਸੀਂ ਸੈਲਫ ਡਿਸੀਜਨ ਮੇਕਰ ਬਣਨਾ ਪਊਗਾ, ਜਿਹਦੇ ਵਿੱਚ ਤੁਹਾਡੀਆਂ ਦੋ ਚੀਜ਼ਾਂ ਬਹੁਤ ਜ਼ਿਆਦਾ ਕਾਊਂਟ ਕਰਦੀਆਂ। ਪਹਿਲੀ ਚੀਜ਼ ਤੁਹਾਡੀ ਹਿੰਮਤ ਔਰ ਦੂਸਰੀ ਚੀਜ਼ ਤੁਹਾਡੀ ਜਿੱਦ। ਅਗਰ ਤੁਹਾਡੇ ਅੰਦਰ ਹਿੰਮਤ ਔਰ ਜਿੱਦ ਦੋ ਚੀਜ਼ਾਂ ਹੈਗੀਆਂ ਤੇ ਤੁਸੀਂ ਕੁਝ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਐਗਜ਼ਾਮਪਲ ਦੇ ਕੇ ਤੇ ਆਪਣੀ ਗੱਲ ਨੂੰ ਥੋੜ੍ਹੀ ਖਤਮ ਕਰਦਾ। ਰਾਈਟ ਬੰਧੂ ਨੇ ਜਦੋਂ ਪੰਛੀਆਂ ਨੂੰ ਉੱਡਦਿਆਂ ਦੇਖਿਆ ਤੇ ਉਹਨਾਂ ਕਿਹਾ ਵੀ ਜੇ ਅਗਰ ਪੰਛੀ ਉੱਡ ਸਕਦੇ ਤੇ ਇਨਸਾਨ ਕਿਉਂ ਨਹੀਂ ਉੱਡ ਸਕਦਾ? ਉਹਨਾਂ ਜੇ ਫੈਸਲਾ ਕਰ ਲਿਆ ਵੀ ਅਸੀਂ ਇੱਕ ਦਿਨ ਇਸ ਤਰ੍ਹਾਂ ਦਾ ਆਏਗਾ, ਅਸਮਾਨ ਦੇ ਵਿੱਚ ਇਨਸਾਨ ਵੀ ਉੱਡਣਗੇ। ਲੋਕਾਂ ਨੇ ਪਾਗਲ ਕਹਿਣਾ ਸ਼ੁਰੂ ਕਰਤਾ, ਲੋਕਾਂ ਨੇ ਬਹੁਤ ਕੁਝ ਉਹਨਾਂ ਨੂੰ ਕਿਹਾ, ਉਹਨਾਂ ਦੀ ਸਟੋਰੀ ਪੜ੍ਹ ਕੇ ਦੇਖ ਲੈਣਾ। ਬਟ ਉਹਨਾਂ ਨੇ ਹਿੰਮਤ ਕੀਤੀ, ਜਿੱਦ ਕਰ ਲਈ ਵੀ ਅਸੀਂ ਇੱਕ ਦਿਨ ਜਹਾਜ਼ ਤਿਆਰ ਕਰਕੇ ਰਵਾਂਗੇ। ਉਹਨਾਂ ਨੇ ਬੜਾ ਕੁਝ ਲੱਤਾਂ ਬਾਹਾਂ ਨਾਲ ਵੀ ਬੰਨ੍ਹ ਕੇ ਤੇ ਛਾਲਾਂ ਮਾਰ ਕੇ ਵੀ ਦੇਖੀਆਂ ਪਹਾੜਾਂ ਦੇ ਤੋਂ ਕਿ ਕਿਸ ਤਰ੍ਹਾਂ ਉੱਡਿਆ ਜਾ ਸਕਦਾ। ਕਰਦਿਆਂ ਕਰਦਿਆਂ ਇੱਕ ਦਿਨ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਪ੍ਰਯਾਸ ਕਰਦੇ ਗਏ। ਇੱਕ ਦਿਨ ਉਹਨਾਂ ਨੇ ਜਹਾਜ਼ ਤਿਆਰ ਕਰਤਾ, ਜਿਸ ਦੇ ਸਫ਼ਰ ਦਾ ਆਨੰਦ ਆਪਾਂ ਲੋਕ ਲੈ ਰਹੇ ਹਾਂ। ਅਗਰ ਰਾਈਟ ਬੰਧੂ ਨੇ ਜਿੱਦ ਨਾ ਕੀਤੀ ਹੁੰਦੀ, ਹਿੰਮਤ ਨਾ ਦਿਖਾਈ ਹੁੰਦੀ, ਸ਼ਾਇਦ ਅੱਜ ਵੀ ਅਸੀਂ ਜਹਾਜ਼ ਤੇ ਨਹੀਂ ਸਫ਼ਰ ਕਰ ਸਕਦੇ ਸੀ।
ਥਾਮਸਨ ਡੀ ਸਿਲਵਾ ਐਡੀਸਨ, ਜਿਹਨੇ ਬਲਬ ਤਿਆਰ ਕੀਤਾ, ਜਿਹਨੂੰ ਸਕੂਲ ਚੋਂ ਮੰਦਬੁੱਧੀ ਕਹਿ ਕੇ ਕੱਢ ਦਿੱਤਾ ਗਿਆ ਸੀਗਾ, ਉਹਨੇ ਵੀ ਇੱਕ ਸੁਪਨਾ ਲਿਆ ਵੀ ਸੂਰਜ ਵੱਲ ਵੇਖ ਕੇ, ਜਗਦਾ ਸੂਰਜ ਮੈਂ ਵੀ ਇੱਕ ਤਿਆਰ ਕਰਾਂਗਾ ਜਿਹੜਾ ਰਾਤ ਨੂੰ ਜਗੇਗਾ। ਉਹਨੇ ਬਲਬ ਦਾ ਅਵਿਸ਼ਕਾਰ ਕੀਤਾ, ਹਜ਼ਾਰਾਂ ਵਾਰ ਫੇਲ ਹੋਇਆ, ਬਟ ਉਹਨੇ ਹਿੰਮਤ ਕੀਤੀ ਔਰ ਜਿੱਦ ਕੀਤੀ ਤੇ ਅੱਜ ਅਸੀਂ ਉਹਦੀ ਰੋਸ਼ਨੀ ਦੇ ਵਿੱਚ ਬੈਠਦੇ ਹਾਂ। ਦਿਨ ਦਾ ਸੂਰਜ ਤੇ ਸੂਰਜ ਹੈ, ਰਾਤ ਦਾ ਸੂਰਜ ਜਿਹੜਾ ਅਸੀਂ ਬਲਬ ਦੇਖਦੇ ਹਾਂ, ਉਹਦੀ ਜਿੱਦ ਔਰ ਉਹਦੀ ਹਿੰਮਤ ਦੇ ਅਵਿਸ਼ਕਾਰ ਦਾ ਨਤੀਜਾ ਜਿਹੜਾ ਅਸੀਂ ਉਸ ਰੋਸ਼ਨੀ ਦੇ ਵਿੱਚ ਬੈਠਦੇ ਹਾਂ। ਇਸ ਤਰ੍ਹਾਂ ਦੋਸਤੋ, ਬਹੁਤ ਸਾਰੀਆਂ ਸਟੋਰੀਆਂ ਵਾ, ਜਿਨ੍ਹਾਂ ਲੋਕਾਂ ਨੇ ਵੀ ਕੁਝ ਕਰਨ ਦੀ ਹਿੰਮਤ ਦਿਖਾਈ, ਜਿਨ੍ਹਾਂ ਨੇ ਕੁਝ ਕਰਨ ਦੀ ਜਿੱਦ ਫੜ ਲਈ, ਉਹ ਲੋਕ ਹੀ ਕਾਮਯਾਬ ਹੁੰਦੇ ਆ। ਮੈਂ ਇੱਕ ਚੀਜ਼ ਹੀ ਲਾਸਟ ਤੁਹਾਨੂੰ ਕਹਾਂਗਾ, ਹਮੇਸ਼ਾ ਜੋ ਵੀ ਕਰਨਾ ਹੈ ਸਹੀ ਹੋਣਾ ਚਾਹੀਦਾ। ਉਹਦੇ ਵਿੱਚ ਕਰਨ ਵਾਸਤੇ ਅਗਰ ਤੁਸੀਂ ਪੈ ਗਏ ਹੋ ਤੇ ਜਿੱਦ ਫੜ ਲਓ ਔਰ ਹਿੰਮਤ ਕਰ ਲਓ ਤੇ ਕਾਮਯਾਬੀ ਤੁਹਾਡੇ ਇੱਕ ਦਿਨ ਕਦਮ ਛੂਏਗੀ। कहते हैं ਨਾ, डर के आगे जीत है। ਡਰ ਨੂੰ ਦੂਰ ਕਰੋ, ਹਿੰਮਤ ਕਰੋ ਔਰ ਜਿੱਦ ਕਰੋ ਔਰ ਤੁਸੀਂ ਬਹੁਤ ਸਾਰੀ ਕਾਮਯਾਬੀ ਹਾਸਲ ਕਰ ਸਕਦੇ ਹੋ, ਖੇਤਰ ਚਾਹੇ ਕੋਈ ਵੀ ਹੋਵੇ। Thank you ਦੋਸਤ, ਧੰਨਵਾਦ। ਆਸ ਕਰਦਾ ਹਾਂ ਵੀਡੀਓ ਤੁਹਾਨੂੰ ਅੱਛੀ ਲੱਗੇਗੀ ਔਰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਹੋਰ ਭੈਣਾਂ ਭਰਾਵਾਂ, ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਕੋ ਜਾਂ ਸਟੂਡੈਂਟਸ ਕੋ ਜ਼ਰੂਰ ਇਹ ਵੀਡੀਓ ਸ਼ੇਅਰ ਕਰਨਾ, ਤਾਂ ਕਿ ਉਹ ਵੀ ਅਗਾੜੀ ਅੱਗੇ ਆਪਣੇ ਫਿਊਚਰ ਵਾਸਤੇ ਕੋਈ ਨਾ ਕੋਈ ਜਿੱਦ ਫੜ ਸਕਣ ਔਰ ਉਸ ਵਾਸਤੇ ਹਿੰਮਤ ਕਰ ਸਕਣ। Thank you. ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਧੰਨਵਾਦ।